ਸੜਕਾਂ ਉੱਤੇ ਰੇਹੜੀ ਫੜੀਆਂ ਲਗਾਉਣ ਵਾਲਿਆਂ ਵੱਲੋਂ ਸੜਕਾਂ ਉੱਪਰ ਕਬਜ਼ਾ ਕਰਕੇ ਬੈਠਣ ਦਾ ਮਾਮਲਾ ਗੁਰਦੁਆਰਾ ਰਾੜਾ ਸਾਹਿਬ ਤੋਂ ਸਾਹਮਣੇ ਆਇਆ ਹੈ, ਜਿੱਥੇ ਕਿ ਵੱਡੀ ਗਿਣਤੀ ਵਿੱਚ ਦੁਕਾਨਦਾਰ ਰੇਹੜੀ ਫੜੀਆਂ ਲਗਾ ਕੇ ਰੋਡ ਉੱਤੇ ਕਬਜ਼ਾ ਕਰਕੇ ਬੈਠ ਜਾਂਦੇ ਹਨ, ਜਿਸ ਕਾਰਨ ਹਾਦਸੇ ਆਮ ਹੀ ਵਰਤਦੇ ਰਹਿੰਦੇ ਹਨ। ਇਹਨਾਂ ਦੁਕਾਨਦਾਰ ਵੀਰਾਂ ਨੂੰ ਰਾੜਾ ਸਾਹਿਬ ਟਰੱਸਟ ਵੱਲੋਂ ਬਾਰ-ਬਾਰ ਬੇਨਤੀ ਵੀ ਕੀਤੀ ਜਾਂਦੀ ਹੈ, ਪਰ ਇਹ ਟਸ ਤੋਂ ਮਸ ਨਹੀਂ ਹੁੰਦੇ। ਇਹਨਾਂ ਸਾਰੇ ਦੁਕਾਨਦਾਰਾਂ ਦੀ ਇੱਕ ਅਹਿਮ ਲੀਡਰ ਹੈ ਬੀਬੀ ਪਰਮਜੀਤ ਕੌਰ, ਜੋ ਕਿ ਕਿਸੇ ਦੀ ਵੀ ਪਰਵਾਹ ਨਹੀਂ ਕਰਦੀ। ਅੱਜ ਪੀਟੀਏ ਦੀ ਟੀਮ ਵੱਲੋਂ ਗੁਰਦੁਆਰਾ ਸ਼੍ਰੀ ਕਰਮਸਰ ਰਾੜਾ ਸਾਹਿਬ ਦੇ ਬਾਹਰ ਨਜਾਇਜ਼ ਕਬਜ਼ਾ ਧਾਰਕ ਲੋਕਾਂ ਦੇ ਨਾਲ ਤੇ ਬੀਬੀ ਪਰਮਜੀਤ ਕੌਰ ਦੇ ਨਾਲ ਗੱਲਬਾਤ ਕੀਤੀ ਗਈ ਤਾਂ ਉਹ ਉਹਨਾਂ ਨੇ ਮੰਨਿਆ ਤਾਂ ਉਹਨਾਂ ਨੇ ਮੰਨਿਆ ਕਿ ਪਿਛਲੇ ਤਿੰਨ ਚਾਰ ਸਾਲਾਂ ਤੋਂ ਉਹ ਇੱਥੇ ਰੋਡ ਉੱਤੇ ਨਜਾਇਜ਼ ਕਬਜ਼ਾ ਕਰੀ ਬੈਠੇ ਹਨ। ਪੱਤਰਕਾਰਾਂ ਨਾਲ ਗੱਲਬਾਤ ਕਰਦੇ ਹੋਏ ਉਹਨਾਂ ਨੇ ਹੋਰ ਕੀ ਕੀ ਕਿਹਾ, ਤੁਸੀਂ ਵੀ ਸੁਣੋ।
ਤੁਸੀਂ ਦੇਖ ਰਹੇ ਹੋ ਪੀਟੀਏ ਨਿਊਜ਼ ਤੇ ਮੈਂ ਸੰਜੀਵ ਸ਼ਰਮਾ। ਸੋ ਅੱਜ ਸਾਡੀ ਟੀਮ ਪਹੁੰਚੀ ਆ ਗੁਰਦੁਆਰਾ ਸ੍ਰੀ ਕਰਮਸਰ ਰਾੜਾ ਸਾਹਿਬ ਦੇ ਬਾਹਰ। ਤੁਸੀਂ ਦੇਖ ਪਾ ਰਹੇ ਹੋ ਇਸ ਵੇਲੇ ਮੈਂ ਗੁਰਦੁਆਰਾ ਸਾਹਿਬ ਦੇ ਗੇਟ ਦੇ ਬਿਲਕੁਲ ਬਾਹਰ ਜਿਹੜੇ ਦੁਕਾਨਦਾਰ ਵੀਰ ਨੇ ਉਹਨਾਂ ਵੱਲੋਂ ਇੰਕਰੋਚਮੈਂਟ ਕੀਤੀ ਗਈ ਆ, ਭਾਵ ਜਿਹੜਾ ਨਾਜਾਇਜ਼ ਕਬਜ਼ਾ ਉਹ ਕੀਤਾ ਗਿਆ। ਸੋ ਕੈਮਰਾਮੈਨ ਨੂੰ ਕਹਾਂਗਾ ਜਿਹੜੀਆਂ ਤਸਵੀਰਾਂ ਨੇ ਉਹ ਵਿਖਾਈਆਂ ਜਾਣ। ਸੋ ਟੀਵੀ ਸਕਰੀਨ ਤੇ ਦੇਖ ਪਾ ਰਹੇ ਹੋ ਇਹ ਗੁਰਦੁਆਰਾ ਸ੍ਰੀ ਕਰਮਸਰ ਰਾੜਾ ਸਾਹਿਬ ਦੇ ਗੇਟ ਦੇ ਬਿਲਕੁਲ ਬਾਹਰ ਦੀਆਂ ਤਸਵੀਰਾਂ ਨੇ, ਜਿੱਥੇ ਕਿ ਰੋਡ ਦੇ ਉੱਤੇ ਦੁਕਾਨਦਾਰ ਵੀਰਾਂ ਵੱਲੋਂ ਵੱਡੀ ਗਿਣਤੀ ਦੇ ਵਿੱਚ ਜਿਹੜਾ ਜਾਂ ਕਹਿ ਦਿਓ ਬਹੁਤ ਜ਼ਿਆਦਾ ਰੋਡ ਦੇ ਉੱਤੇ ਕਬਜ਼ਾ ਜਾਂ ਨਜਾਇਜ਼ ਕਬਜ਼ਾ ਕਹਿ ਦਈਏ ਸੋ ਕੀਤਾ ਗਿਆ। ਦੱਸ ਦਈਏ ਕਿ ਜਿਹੜਾ ਇਹ ਰੋਡ ਆ ਟੂ ਵੇ ਰੋਡ ਆ ਤੇ ਇੱਥੇ ਜਦੋਂ ਲੋਕੀ ਲੰਘਦੇ ਨੇ ਤਾਂ ਬਹੁਤ ਸਾਰੀਆਂ ਜਿਹੜੀਆਂ ਦਿੱਕਤਾਂ ਨੇ, ਪਰੇਸ਼ਾਨੀਆਂ ਉਹ ਫੇਸ ਕਰਦੇ ਨੇ। ਤੇ ਉਹ ਇਸ ਤੋਂ ਇਲਾਵਾ ਜਿਹੜੇ ਹਾਦਸੇ ਆਮ ਅਮੂਮਨ ਤੌਰ ਤੇ ਜਿਹੜੇ ਹਾਦਸੇ ਨੇ ਉਹ ਵੀ ਇਸ ਰੋਡ ਦੇ ਉੱਤੇ ਹੁੰਦੇ ਨੇ। ਸੋ ਅੱਜ ਸੋ ਅੱਜ ਗੁਰਦੁਆਰਾ ਕਰਮਸਰ ਰਾੜਾ ਸਾਹਿਬ ਦੇ ਸਮੂਹ ਟਰੱਸਟੀ ਸਾਹਿਬਾਨਾਂ ਵੱਲੋਂ ਅੱਜ ਇੱਕ ਅਹਿਮ ਮੀਟਿੰਗ ਕੀਤੀ ਗਈ ਹੈ ਇਸ ਨਜਾਇਜ਼ ਕਬਜ਼ੇ ਨੂੰ ਲੈ ਕੇ। ਸੋ ਉਹਨਾਂ ਦਾ ਕਹਿਣਾ ਹੈ ਕਿ ਉਹ ਵਾਰ-ਵਾਰ ਜਿੱਥੇ ਦੁਕਾਨਦਾਰ ਵੀਰਾਂ ਨੂੰ ਕਹਿ ਚੁੱਕੇ ਨੇ, ਉੱਥੇ ਹੀ ਅੱਜ ਸਾਰੇ ਵਿਭਾਗਾਂ ਦੇ ਜਿਹੜੇ ਕਰਮਚਾਰੀ ਨੇ ਉਹਨਾਂ ਨੂੰ ਚਿੱਠੀਆਂ ਨੇ ਜਿਹੜੀਆਂ ਜਾਂ ਦਰਖਾਸਤਾਂ ਨੇ ਉਹ ਭੇਜ ਦਿੱਤੀਆਂ ਗਈਆਂ ਨੇ ਕਿ ਇਹਨਾਂ ਦਾ ਜਿਹੜਾ ਨਜਾਇਜ਼ ਕਬਜ਼ਾ ਉਹ ਹਟਾਇਆ ਜਾਵੇ। ਸੋ ਮੇਰੇ ਨਾਲ ਬੀਬੀ ਜੀ ਜੁੜਦੇ ਨੇ ਜਿਹੜੇ ਕਿ ਇੱਥੇ ਕਈ ਸਾਲਾਂ ਤੋਂ ਦੁਕਾਨ ਕਰ ਰਹੇ ਨੇ। ਸੋ ਕਰਦੇ ਹਾਂ ਗੱਲਬਾਤ। ਬੀਬੀ ਜੀ, ਕੀ ਨਾਮ?
ਪਰਮਜੀਤ ਜੀ।
ਪਰਮਜੀਤ ਜੀ, ਕਿੰਨੇ ਸਾਲ ਹੋ ਗਏ ਵੇ ਦੁਕਾਨਦਾਰੀ ਚੱਲਦੀ ਨੂੰ?
ਸਾਨੂੰ ਦੋ ਤਿੰਨ ਸਾਲ ਹੋ ਗਏ ਉਰੇ।
ਦੋ ਤਿੰਨ ਸਾਲ ਹੋ ਗਏ। ਫਿਰ ਲੱਗਦਾ ਤੁਹਾਨੂੰ ਵੀ ਗਲਤ ਕੰਮ ਕਰ ਰਹੇ ਹੋ ਇੱਥੇ ਰੋਡ ਤੇ ਬੈਠ ਕੇ?
ਬਿਲਕੁਲ ਸਹੀ ਕਰ ਰਿਹਾ ਸੀ, ਪਤਾ ਕਿਉਂ?
ਹਾਂ।
ਜਦੋਂ ਅਸੀਂ ਅੰਦਰ ਸੀਗੇ ਨਾ, ਤੇ ਇਧਰੋਂ ਦੀ ਅਗਲਾ ਮੋਟਰਸਾਈਕਲ ਮਾਰ ਕੇ ਲੰਘਦਾ ਸੀਗਾ।
ਹਾਂ, ਹਾਂ, ਹੁਣ ਤੁਸੀਂ ਰੋਡ ਦੇ ਉੱਤੇ ਆ ਗਏ, ਹੁਣ ਨਹੀਂ ਮੰਨਦਾ?
ਨਹੀਂ, ਅੱਜ ਤੱਕ ਕੋਈ ਐਕਸੀਡੈਂਟ ਹੀ ਨਹੀਂ ਹੋਇਆ, ਠੀਕ ਹੈ। ਜਦ ਹਾਂ, ਜਦ ਅਸੀਂ ਐਕਸੀਡੈਂਟ ਹੋਇਆ, ਇੱਧਰ ਨੂੰ ਕੈਮਰਾ ਕਰਿਆ ਕਰੋ ਥੋੜਾ ਜਿਹਾ, ਜਿੱਧਰ ਨੂੰ ਮੈਂ ਦਿਖਾਉਂਦੀ ਹਾਂ ਤੁਹਾਨੂੰ ਵਾਰ।
ਜਦੋਂ ਦੇ ਰੋਡ ਦੇ ਉੱਤੇ ਆਏ ਹੋ। ਹਾਂ, ਇੱਥੇ ਨੂੰ ਕਰ, ਇੱਥੇ ਨੂੰ। ਇਹ ਇੱਕ ਮਿੰਟ, ਇੱਕ ਮਿੰਟ, ਨਹੀਂ ਨਹੀਂ, ਬੋਲੋ ਤੁਸੀਂ।
ਹਾਂ
ਜਦੋਂ ਦੇ ਤੁਸੀਂ ਰੋਡ ਦੇ ਉੱਤੇ ਆਏ ਹੋ, ਤੁਹਾਡਾ ਕਹਿਣਾ ਹੈ ਜਾਂ ਤੁਹਾਡਾ ਮੰਨਣਾ ਹੈ?
ਹਾਂ ਹਾਂ, ਅਗਲਾ ਬਚਾ ਕੇ ਨਿਕਲਦਾ।
ਨਹੀਂ ਨਹੀਂ, ਜਦੋਂ ਤੁਸੀਂ ਰੋਡ ਤੇ ਆਏ ਉਦੋਂ ਦਾ ਐਕਸੀਡੈਂਟ ਨਹੀਂ ਹੋਇਆ, ਉਹਦਾ ਕਾਰਨ ਕੀ ਆ?
ਨਹੀਂ ਜੀ, ਬਚਾ ਕੇ, ਉਹਦਾ ਕਾਰਨ ਹੈ ਅਗਲਾ ਬਚਾ ਕੇ ਨਿਕਲ ਜਾਂਦਾ।
ਵੀ ਤੁਸੀਂ ਰੋਡ ਦੇ ਉੱਤੇ ਬੈਠੇ ਹੋ, ਰੋਡ ਤੰਗ ਆ, ਅਗਲੇ ਨੂੰ ਆਏ ਹੁੰਦਾ ਵੀ ਹੌਲੀ ਲੰਘੋ। ਜੇ ਜੇ ਰੋਡ ਖੁੱਲਦਾ, ਜੇ ਰੋਡ ਖੁੱਲਦਾ ਤਾਂ ਅਗਲਾ ਤੇਜ਼ ਲੰਘਦਾ।
ਹਾਂ, ਬਚਾ ਕੇ। ਹਾਂ, ਤੇਜ਼ ਲੰਘਦਾ।
ਜਦੋਂ ਦੇ ਤੁਸੀਂ ਰੋਡ ਦੇ ਉੱਤੇ ਬੈਠੇ ਹੋ ਤਾਂ ਜਿਹੜੇ ਐਕਸੀਡੈਂਟ ਨੇ ਉਹ ਘਟ ਗਏ।
ਹਾਂ, ਉਹ ਘੱਟ ਗਏ, ਸਾਡੇ ਬੰਨੀ ਘੱਟ ਗਏ, ਮਗਰ ਉੱਧਰ ਰੋਜ਼ ਹੁੰਦੇ ਨੇ ਪਰਲੇ ਪਾਸੇ।
ਹਾਂ, ਅੱਛਾ, ਉਧਰ ਰੋਜ਼ ਹੁੰਦੇ ਨੇ।
ਹਾਂ, ਉੱਧਰ ਰੋਜ਼ ਹੁੰਦੇ ਨੇ।
ਸੋ ਬੀਬੀ, ਚੰਗੀ ਗੱਲ ਆ ਕੋਈ ਰੋਡ ਦੇ ਉੱਤੇ ਬੈਠਣਾ?
ਇੱਕ ਗੱਲ ਸੁਣੋ ਤੁਸੀਂ, ਇਹ ਮੈਂ ਝੂਠ ਨਹੀਂ ਬੋਲਦੀ, ਜੇ ਸਾਡੀ ਗਲਤੀ ਨਿਕਲੇ ਸਾਨੂੰ ਚੱਕਿਓ ਉਸੇ ਟਾਈਮ ਛਿੱਤਰ ਮਾਰਿਓ।
ਨਹੀਂ, ਤੁਹਾਡੀ ਗਲਤੀ ਨਹੀਂ ਫਿਰ ਇਹ ਰੋਡ ਦੇ ਉੱਤੇ ਬੈਠਣਾ?
ਮੈਂ ਦੱਸਦੀ ਗੱਲ, ਮੈਂ ਦੱਸ ਤਾਂ ਰਹੀ ਹਾਂ।
ਰੋਡ ਤੇ ਬੈਠਣਾ ਗਲਤੀ ਨਹੀਂ? ਪਹਿਲਾਂ ਰੋਡ ਤੇ ਬੈਠਣਾ ਦੱਸੋ ਵੀ ਰੋਡ ਤੇ ਬੈਠਣਾ, ਰੋਡ ਤੇ ਬੈਠਣਾ ਕੀ ਆ?
ਉਹ ਗੱਲ ਪਹਿਲਾਂ ਗੱਲ ਤਾਂ ਸੁਣ ਲਓ
ਰੋਡ ਤੇ ਬੈਠਣਾ ਮਤਲਬ ਤੁਹਾਨੂੰ ਸਨਮਾਨ।
ਵੀ ਕੈਮਰੇ ਚੈੱਕ ਕਰ ਲਿਓ ਗੁਰਦੁਆਰੇ ਦੇ।
ਨਹੀਂ ਨਹੀਂ, ਕੈਮਰੇ ਦੀ ਗੱਲ ਨਹੀਂ ਬੀਬੀ, ਮੈਂ ਤੁਹਾਡੇ ਮੇਰੇ ਸਵਾਲ ਦਾ ਜਵਾਬ ਦਿਓ। ਰੋਡ ਤੇ ਬੈਠਣਾ ਚੰਗੀ ਗੱਲ ਆ?
ਉਹ ਨਹੀਂ ਤਾਂ ਉਹ ਨਹੀਂ ਜੀ, ਜਦ ਠੀਕ ਹੈ
ਰੋਡ ਤੇ ਬੈਠਣਾ ਚੰਗੀ ਗੱਲ ਆ? ਉਹ ਗਲਤੀ ਨਹੀਂ ਹੈਗੀ? ਉਹ ਕੀ ਆ, ਰੋਡ ਤੇ ਬੈਠਣਾ ਕੀ ਆ?
ਜੀ, ਗ- ਗੱਡੀਆਂ ਵੀ ਖੜਦੀਆਂ ਨੇ ਫਿਰ ਰੋਡ ਤੇ।
ਨਹੀਂ ਨਹੀਂ, ਗੱਡੀ ਦਾ ਰੋਡ ਦੇ ਉੱਤੇ ਜਦ ਕੋਈ ਪੈਸੇਂਜਰ ਉਤਰੂਗਾ ਤਾਂ ਗੱਡੀ ਰੋਡ ਦੇ ਉੱਤੇ ਖੜ ਸਕਦੀ ਆ। ਉਹ ਆਪਣੇ ਇੰਡੀਕੇਟਰ ਲਾ ਦਿੰਦੇ ਨੇ, ਉਹ ਰੋਡ ਦੇ ਉੱਤੇ ਖੜ ਸਕਦੀ ਹੈ। ਜੇ ਕੋਈ ਇੱਥੇ ਕੋਈ ਗੁਰਦੁਆਰਾ ਸਾਹਿਬ ਆਉਣਾ ਕਿਸੇ ਨੇ, ਇੱਥੋਂ ਸਵਾਰੀ ਚੜ੍ਹ ਵੀ ਸਕਦੀ ਆ, ਉਤਰ ਵੀ ਸਕਦੀ ਆ। ਮੰਨ ਲਓ ਕੋਈ ਰੋਕ ਸਕਦਾ, ਵੈਸੇ ਤਾਂ ਰੋਕਦਾ ਨਹੀਂ, ਪਰ ਤੁਸੀਂ ਰੋਡ ਦੇ ਉੱਤੇ ਬੈਠੇ ਹੋ, ਉਹ ਚੰਗੀ ਗੱਲ ਆ?
ਉਹਨੂੰ ਜਦੋਂ
ਇਹ ਪੁੱਛਦੇ ਆ ਤੁਹਾਡੇ ਕੋਲ।
ਅੱਜ ਤੱਕ ਬਾਬੇ ਦੀ ਕਿਰਪਾ ਨਾਲ ਕੋਈ ਐਕਸੀਡੈਂਟ ਇੱਧਰ ਹੋਇਆ ਹੀ ਨਹੀਂ।
ਪਰ ਤੁਸੀਂ ਇਹ ਚੀਜ਼ ਫਿਰ ਤਾਂ ਤੁਸੀਂ ਪੱਕੇ ਢੀਠ ਹੋ।
ਠੀਕ,
ਬਾਬਾ ਜੀ ਵੀ ਕਹਿ ਰਹੇ ਨੇ, ਕਹਿੰਦੇ ਜੀ ਬੀਬੀ ਜੀ ਨੇ ਉੱਥੇ, ਉਹਨਾਂ ਦਾ ਨਾਂ ਨਹੀਂ ਸਾਨੂੰ ਪਤਾ, ਵੀ ਬੀਬੀ ਜੀ ਬਿਲਕੁਲ ਸਾਹਮਣੇ ਬੈਠੇ ਨੇ, ਵੀ ਉਹਨਾਂ ਦੇ ਚਰਨਾਂ 'ਚ ਵੀ ਹੱਥ ਲਾਤਾ, ਪੈਰਾਂ ਨੂੰ ਵੀ ਹੱਥ ਲਾਤਾ, ਪਰ ਮੰਨੇ ਨਹੀਂ।
ਇਹ ਗੱਲ ਨਾ ਕਹੋ ਵੀ ਚਰਨਾਂ 'ਚ ਬ- ਰੱਬ ਤੋਂ ਵੱਡੀ ਨਹੀਂ ਹੈਗੀ ਮੈਂ, ਠੀਕ ਹੈ ਨਾ।
ਹਾਂ, ਫਿਰ ਉਹ ਕਹਿੰਦੇ ਬਾਰ-ਬਾਰ ਬੇਨਤੀਆਂ ਕਰਤੀਆਂ।
ਨਹੀਂ, ਉਹ ਬਸ ਸਾਡੇ ਨਾਲ ਜਲਦੇ ਮੱਚਦੇ ਨੇ, ਮੈਂ ਇੰਨਾ ਕਹਿ ਸਕਦੀ।
ਕੌਣ ਜਲਦੇ ਮੱਚਦੇ ਨੇ?
ਅੰਦਰ ਲੱਗਦੇ ਨੇ ਜਿਹੜੇ ਵਿੱਚ ਹੈਗੇ, ਜਿਹੜੇ ਚੁਗਲ ਚੁਗਲੀਆਂ ਕਰਦੇ ਨੇ ਵਿੱਚ।
ਅੰਦਰ ਕੌਣ? ਮੈਨੂੰ ਕਾਹਦੇ ਵਿੱਚ ਹੈਗੇ? ਕਾਹਦੇ ਵਿੱਚ ਚੁਗਲੀਆਂ ਕਰਦੇ ਨੇ?
ਬਈ ਆ ਕੀ ਕਹਿੰਦੇ, ਇਹਦਾ ਕੰਮ ਵਧੀਆ ਚੱਲਦਾ, ਇਹਦੇ ਗਾਹਕ ਮਿਲਦੇ ਨੇ ਤਾਂ ਕਰਕੇ।
ਨਹੀਂ ਬੀਬੀ ਜੀ, ਕੌਣ ਕੌਣ ਮੱਚਦੇ ਨੇ? ਮੈਨੂੰ ਇਹ ਨਾਮ ਲੈ ਕੇ
ਇਹਨਾਂ ਦੇ ਪਹਿਰੇਦਾਰ ਤੇ ਉਹ ਅੱਗ ਲਾਉਂਦੇ ਨੇ।
ਕਿਹਦੇ ਪਹਿਰੇਦਾਰ ਨੇ ਉਹ?
ਉਹ ਹੈਗਾ ਜਿਹੜਾ ਜਿਹਨੇ ਮੈਨੂੰ ਇੱਕ ਵਾਰ ਘੂਰਿਆ ਸੀ ਨਾ, ਉਹਦੀ ਕੁੜੀ, ਉਹਦੇ ਘਰ ਵਾਲੇ ਨੂੰ ਜਦੀ ਦਰੰਗ ਹੋ ਗਿਆ ਕਿਉਂਕਿ
ਕਿਹਦੇ ਨੇ? ਹਾਂ, ਨਹੀਂ, ਕਿਹਦੀ ਪਹਿਰੇਦਾਰ ਆ ਉਹ? ਕਿਹੜੇ ਅਦਾਰੇ ਦੀ ਗੱਲ ਕਰਦੇ ਹੋ ਤੁਸੀਂ?
ਆ ਇੱਥੇ ਲੱਗੇ ਹੋਏ ਇਹਨਾਂ ਦੇ ਪੈਰੇ, ਅੰਦਰ ਲੱਗੇ ਹੋਏ ਜੀ।
ਕਿੱਥੇ ਲੱਗੇ ਹੋਏ ਨੇ? ਅੰਦਰ ਕਾਹਦੇ
ਉਹ ਸਿਕਿਉਰਿਟੀ ਗਾਰਡ ਜੇ,
ਕਾਹਦੇ ਸਿਕਿਉਰਿਟੀ ਕਾਹਦੇ ਲੱਗੇ ਹੋਏ ਨੇ ਉਹ?
ਉਹਦਾ ਮੈਨੂੰ ਵੀ ਨਹੀਂ ਪਤਾ ਮੈਂ ਆ।
ਗੁਰਦੁਆਰਾ ਸਾਹਿਬ, ਗੁਰਦੁਆਰਾ ਸਾਹਿਬ ਦੀ ਗੱਲ ਕਰਦੇ ਹੋ?
ਹਾਂ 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 ਹਾਂ, ਉਹ ਲੱਗੇ
ਅੱਛਾ, ਤੁਸੀਂ ਪਹਿਲਾਂ ਤਾਂ ਕਹਿੰਦੇ ਦੂਜੇ ਲੋਟ ਵੀ ਇਹਨਾਂ ਨੂੰ ਥ੍ਰੈਟ ਵੀ ਕਰ ਰਹੇ ਹੋ, ਥ੍ਰੈਟ ਵੀ ਕਰ ਰਹੇ ਹੋ।
ਕੁਝ ਇੱਧਰ ਨੂੰ ਇੱਧਰ ਕਰਿਓ, ਕੁਝ ਇੱਧਰ ਸਾਹਮਣੇ ਬੰਦੇ ਨੇ ਚੁਗਲਖੋਰ, ਉਹ ਚੁਗਲੀਆਂ ਕਰੀ ਜਾਂਦੇ ਨੇ ਸਾਡੇ।
ਨਹੀਂ, ਤੁਸੀਂ ਉਹਦਾ ਚੁਗਲੀਆਂ ਕਰਦੇ ਨੇ। ਜੇ ਤੁਸੀਂ ਚੁਗਲੀਆਂ ਵੀ ਤਾਂ ਹੀ ਕਰੂ ਅਗਲਾ ਜੇ ਆਪਾਂ ਚੁਗਲੀ ਲਈ ਗੁੰਜਾਇਸ਼ ਛੱਡਾਂਗੇ।
ਨਹੀਂ, ਉਹ ਤਾਂ ਜਾਣ ਬੁੱਝ ਕੇ ਵੀ ਲੱਗਦੇ ਨੇ ਸਾਡੇ ਨਾਲ।
ਤੁਸੀਂ ਫਿਰ ਤੁਹਾਨੂੰ ਕੋਈ ਕਿਸੇ ਵਿਭਾਗ ਵਾਲੇ ਨੇ ਕਿਹਾ ਨਹੀਂ ਵੀ ਭਾਈ ਉੱਠੋ ਉਰੇ ਤੋਂ?
ਸਾਰਿਆਂ ਨੂੰ ਕਿਹਾ।
ਨਹੀਂ, ਤੁਹਾਨੂੰ ਕਿਸੇ ਨੇ ਕਿਹਾ ਨਹੀਂ ਵੀ ਉੱਠੋ ਉਰੇ ਤੇ?
ਹਾਂਜੀ, ਸਾਰਿਆਂ ਨੂੰ ਕਿਹਾ।
ਫਿਰ ਤੁਸੀਂ ਉੱਠਦੇ, ਤੁਸੀਂ ਕਿਉਂ ਨਹੀਂ ਉੱਠਦੇ?
ਉਹ ਉਹ ਸਾਰੀ ਚੱਕੀ ਜਾਵੇ, ਅਸੀਂ ਤਾਂ ਕਹਿੰਦੇ ਵੀ
ਹੈਂ?
ਚਕਾ।
ਅੱਛਾ, ਕਿੰਨੀਆਂ ਕੁ ਦੁਕਾਨਾਂ ਨੇ ਤੁਹਾਡੇ ਖਿਆਲ 'ਚ ਇੱਥੇ?
ਇਹ ਤਾਂ ਬਾਹਰੋਂ ਬਹੁਤ ਆਉਂਦੇ ਨੇ ਹੁਣ।
ਹਾਂ।
ਸਾਡਾ ਤਾਂ ਕੰਮ ਹੈ ਹੀ ਨਹੀਂ, ਬਾਹਰੋਂ ਬਹੁਤ ਆਉਂਦੇ ਨੇ, ਅਸੀਂ ਕੀ ਕਰੀਏ?
ਭਾਈ ਸਾਹਿਬ, ਉਰੇ ਤੀਹ ਦੁਕਾਨਾਂ ਨੇ ਪੱਕੀਆਂ।
ਹਾਂ।
ਠੀਕ ਹੈ। ਸੋ ਭਾਈ ਸਾਹਿਬ ਵੀ ਕੁਝ ਕਹਿਣਾ ਚਾਹੁੰਦੇ ਨੇ, ਇਹਨਾਂ ਦੀ ਵੀ ਸੁਣ ਲੈਂਦੇ ਹਾਂ। ਬਾਈ ਸਾਹਿਬ, ਬਾਈ ਜੀ, ਕੀ ਤੁਸੀਂ ਕੀ ਕਹਿਣਾ ਚਾਹੁੰਦੇ ਹੋ?
ਉਹ ਸਰ, ਸਾਡੀ ਤਾਂ ਇਹ ਬੇਨਤੀ ਆ, ਦੇਖੋ ਅਸੀਂ ਨਹਿਰੀ ਵਿਭ- ਵਿਭਾਗ ਵਾਲਿਆਂ ਦੇ ਹੁਕਮ ਨਾਲ ਜਾਰੀ ਆ, ਅਸੀਂ ਉਹਨਾਂ ਦਾ ਹੁਕਮ ਦੀ ਪਾਲਣਾ ਕਰਾਂਗੇ, ਪਰ ਸਾਡਾ ਕਹਿਣ ਦਾ ਮਸਲਾ ਇਹ ਆ ਵੀ ਆਹ ਸਿਰੇ ਤੋਂ ਸਿਰੇ ਤੱਕ ਮਾਰਕੀਟ ਚੁਕਾਈ ਜਾਵੇ।
ਹਾਂ ਹਾਂ ਜਿਹੜੀ ਬਾਈ ਜੀ ਰੋਡ ਆ, ਇਹ ਨਹਿਰੀ ਵਿਭਾਗ ਦੀ ਨਹੀਂ, ਇਹ ਪੀਡਬਲਯੂਡੀ ਦੀ ਆ ਇਹ।
ਉਹ ਮੈਂ ਸਰ ਮੈਂ ਮੰਨਦਾ ਜੀ, ਪੀਡਬਲਯੂਡੀ ਨਾਲ ਅਸੀਂ ਸਹਿਮਤ ਹਾਂ।
ਹਾਂ, ਨਹਿਰੀ ਵਿਭਾਗ ਵਾਲਿਆਂ ਦੀ ਨਹਿਰ ਆ।
ਨਹੀਂ, ਪੀਡਬਲਯੂਡੀ ਵਾਲਿਆਂ ਦੇ ਵੀ ਮਹਿਕਮੇ ਨਾਲ ਅਸੀਂ ਸਹਿਮਤ ਹਾਂ, ਜੇ ਉਹ ਆਉਣਗੇ ਸਾਨੂੰ ਹੁਕਮ ਜਾਰੀ ਕਰਨਗੇ, ਇਹ ਦੁਕਾਨਾਂ ਚੱਕੀਆਂ ਜਾਣ।
ਹਾਂ ਹਾਂ
ਪਰ ਸਾਡਾ ਕਹਿਣ ਦਾ ਮਕਸਦ ਇਹ ਆ ਵੀ ਇਹ ਨਾ ਹੋਵੇ ਵੀ ਸਾਡੇ ਕੱਲਿਆਂ ਨਾਲ ਧੱਕਾ ਹੋਵੇ, ਵੀ ਇਹ ਮਾਰਕੀਟ ਸਾਰੀ ਚੱਕਣੀ
ਹੂੰ
ਹਾਂ, ਇਹ ਮਿੰਟ 'ਚ ਦੂਜੇ ਨੂੰ ਵਾੜ ਦਿੰਦਾ,
ਹੋਣੀ ਚਾਹੀਦੀ ਹੈ ਜੀ, ਚੱਕਣੀ। ਇਹ ਨਾ ਹੋਵੇ ਵੀ ਇਹ ਕਹਿ ਦੇਣ ਜੀ ਮੂਹਰੋਂ ਹਟਾਓ ਬੀਬੀ ਜੀ ਤੁਸੀਂ।
ਨਾਲ ਦੂਜਾ ਲਾ ਦੇ।
ਅਸੀਂ ਤਾਂ ਇਹ ਬੇਨਤੀ ਕਰਦੇ ਵੀ ਇਹ ਦੁਕਾਨ ਆ, ਇਹ ਮਾਰਕੀਟ ਸਾਰੀ ਚੱਕੀ ਹੋਣੀ ਚਾਹੀਦੀ ਹੈ ਜੀ।
ਪਹਿਲਾਂ ਇਹਨਾਂ ਨੇ ਇੱਕ ਬੰਦਾ ਵਾੜਿਆ ਸੀਗਾ ਇੱਥੇ।
ਨਹੀਂ, ਸਾਰੀ ਮਾਰਕੀਟ ਚੱਕਣੀ ਚਾਹੀਦੀ ਹੈ। ਅਸੀਂ ਤਾਂ ਇਹ ਬੇਨਤੀ ਕਰਦੇ ਹਾਂ, ਜਿਵੇਂ ਉਹ ਹੁਕਮ ਜਾਰੀ ਕਰਨਗੇ ਪੀਡਬਲਯੂ ਵਾਲੇ, ਅਸੀਂ ਉਹਦੀ ਪਾਲਣਾ ਕਰਾਂਗੇ ਜੀ।
ਹੂੰ
ਸਾਡਾ ਕਿਸੇ ਨਾਲ ਕੋਈ ਉਹ ਨਹੀਂ, ਵੈਰ ਨਹੀਂ, ਵਿਰੋਧ ਨਹੀਂ। ਅਸੀਂ ਆਪਦਾ ਸਿਰਫ ਟਾਈਮ ਪਾਸ ਕਰ ਰਹੇ ਹਾਂ। ਇਹ ਜਿੰਨਾ ਚਿਰ ਚੱਲਦਾ, ਜਦੋਂ ਸਾਨੂੰ ਹੁਕਮ ਆ ਗਿਆ ਅਸੀਂ ਆਪਣਾ ਚੱਕਣ ਦੇ ਪਾਬੰਦ ਹਾਂ।
ਤੇ ਇਹ ਬੀਬੀ ਪਰਮਜੀਤ ਕੌਰ ਜੀ ਕਹਿੰਦੇ ਜਦੋਂ ਦੇ ਅਸੀਂ ਰੋਡ ਦੇ ਉੱਤੇ ਕਬਜ਼ਾ ਕਰਿਆ, ਉਦੋਂ ਦੇ ਐਕਸੀਡੈਂਟ ਹਟ ਗਏ।
ਨਹੀਂ।
ਸਾਡੇ ਸਾਹਮਣੇ ਤਾਂ ਜੀ ਅਜੇ ਤੱਕ ਦੋ ਸਾਲ ਹੋ ਗਏ, ਸਾਡੇ ਸਾਹਮਣੇ ਕੋਈ ਬੰਦਾ ਕਹਿ ਦੇਵੇ ਵੀ ਉਰੇ ਕੋਈ ਚਾਂਸ ਹੋਇਆ,
ਹਾਂ,
ਹਾਂ,
ਅੱਛਾ,
ਵੀ ਸਾਡੇ ਕਰਕੇ ਕੋਈ ਚਾਂਸ ਹੋਇਆ, ਜਾਂ ਇਹ ਕਹਿ ਦੇਣ ਜਾਂ ਕੋਈ ਮਗਰੋਂ ਕਹਿ ਦੇਵੇ, ਜੇ ਹੋ ਜਵੇ ਉਹਦੇ ਜ਼ਿੰਮੇਵਾਰ ਹੈਗੇ ਜੀ।
ਜੇ ਹੋ ਜਵੇ ਬਾਈ ਜੀ ਫੇਰ? ਅੱਛਾ, ਕੀ ਜ਼ਿੰਮੇਵਾਰ ਹੋ ਤੁਸੀਂ?
ਮੈਂ ਫਿਰ ਤਾਂ ਜੀ
ਤੁਸੀਂ ਤਾਂ ਹੈ ਨਾਲੇ ਕਹਿੰਦੇ ਅਸੀਂ ਰੋਜ਼ ਦੀ ਰੋਜ਼ ਕਮਾ ਕੇ ਖਾਂਦੇ, ਤੁਸੀਂ ਕਿਸੇ ਨੂੰ ਕੀ ਦੇ ਦੋਗੇ ਫਿਰ? ਕਲੇਮ ਦੇ ਦੋਗੇ?
ਤੁਸੀਂ ਕਹਿਣ ਦਾ ਮਤਲਬ ਇਹ ਆ ਜੀ,
ਕਲੇਮ ਦੇ ਦੋਗੇ?
ਹਟ ਜਾਣਾ।
ਜ਼ਿੰਦਗੀ ਦੇ ਦੋਗੇ ਕਿਸੇ ਦੀ ਚਲੇ ਗਏ ਫਿਰ?
ਉਹ ਜ਼ਿੰਦਗੀ ਦੀ ਗੱਲ ਨਹੀਂ ਮਹਾਰਾਜ, ਹੁੰਦਾ ਹੀ ਨਹੀਂ ਉਰੇ ਚੌਂਕ ਉਰੇ ਹੁੰਦਾ ਹੀ ਨਹੀਂ ਜੀ।
ਹੋਰ ਕੀ ਹੋਊਗਾ? ਹਾਂ
ਆ ਦੇਖੋ, ਅਗਲਾ ਗੱਡੀ ਇੱਧਰੋਂ ਇੱਧਰ ਨੂੰ ਆਉਂਦਾ, ਅਗਲਾ ਇੱਧਰ ਨੂੰ ਘੁਮਾ ਲੈਂਦਾ।
ਇੰਨੀ ਸੜਕ ਹੈ ਮੇਰੇ ਮੂਹਰੇ ਤਾਂ,
ਹਾਂ
ਹੁਣ ਚਾਂਸ ਦਾ ਚਾਂਸ ਹੋਣ ਦਾ ਜੀ ਚਾਂਸ, ਉੱਥੇ ਦੇਖੋ ਉਹ ਬਣਿਆ ਫੁੱਟਪਾਥ, ਉੱਥੇ ਡਰ ਹੈਗਾ ਵੀ ਕੱਟ ਬਣਿਆ ਹੋਇਆ।
ਆਹ ਰੋਡ ਦਿਖਾਓ ਕਿੰਨਾ। ਹਾਂ, ਉੱਥੇ ਹੁੰਦਾ ਉੱਥੇ ਕਰੋ।
ਇੱਥੇ ਤਾਂ ਹੁਣ ਅਗਲਾ ਇੱਧਰੋਂ ਆਉਂਦਾ ਤਾਂ ਗੱਡੀ ਪਰੇ ਕਰਕੇ ਕੱਢ ਲੈਂਦਾ।
ਹਾਂ,
ਲਾਸਟ ਵਿੱਚ ਇਹ ਦੱਸੋ ਵੀ ਤੁਸੀਂ ਜੇ ਤੁਹਾਨੂੰ ਮਹਿਕਮੇ ਕੋਈ ਵੀ, ਚਾਹੇ ਉਹ ਪੀਡਬਲਯੂਡੀ ਆ ਜਾਂ ਨਹਿਰੀ ਵਿਭਾਗ ਆ ਜਾਂ ਫਾਰੈਸਟ ਵਿਭਾਗ ਆ, ਤੁਹਾਨੂੰ ਹਟਾਉਂਦਾ, ਤੁਸੀਂ ਉੱਠੋਗੇ ਜਾਂ ਨਹੀਂ?
ਜੀ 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 ਬਿਲਕੁਲ ਜੀ ਬਿਲਕੁਲ, ਅਸੀਂ ਹੁਕਮ ਦੇ ਪਾਲਣਾ ਕਰਾਂਗੇ ਉਹਨਾਂ ਦੀ।
ਹਾਂ
ਸਾਨੂੰ ਆ ਕੇ ਕਹਿ ਦੇਣ, ਅਸੀਂ ਇਹੀ ਕਹਿੰਦੇ ਆ ਵੀ ਦੇਖੋ ਜੀ, ਬਾਰ-ਬਾਰ ਕਹਿ ਰਿਹਾ ਮੈਂ ਵੀ ਇਹ ਨਾ ਹੋਵੇ ਵੀ ਸਾਡੇ ਨਾਲ ਧੱਕਾ ਹੋਵੇ ਇਕੱਲਾ।
ਹੂੰ
ਜੇ ਸਾਡੇ ਇਕੱਲੇ ਦੀ ਦੁਕਾਨ ਚਕਾਉਣਗੇ, ਅਸੀਂ ਇਕੱਲਿਆਂ ਨੇ ਚੱਕਣੀ ਹੈ ਨਹੀਂ, ਇਹ ਮਾਰਕੀਟ ਸਿਰੇ ਤੱਕ ਚੱਕੀ ਹੋਣੀ ਚਾਹੀਦੀ ਹੈ ਜੀ।
ਹੂੰ ਠੀਕ ਹੈ,
ਸਾਡੀ ਬੇਨਤੀ ਇਹ ਆ ਵੀ ਮਾਰਕ ਕੋਈ ਲੱਗਣੀ ਨਹੀਂ ਚਾਹੀਦੀ ਉਰੇ ਦੁਕਾਨ।
ਉੱਧਰ ਵੀ ਕਰੋ, ਉੱਧਰ ਵੀ ਲੱਗਣੀ ਨਹੀਂ ਚਾਹੀਦੀ।
ਠੀਕ ਹੈ, thank you ਜੀ।
प्रॉपर्टी बेचने और खरीदने के लिए संपर्क करें फेयर डील प्रॉपर्टीज।